ਹਾਂਜੀ ਪੰਜਾਬ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਪੰਜਾਬ ਵਾਸੀ ਵਾਤਾਵਰਨ ਪ੍ਰੇਮੀ ਖਾਸ ਕਰਕੇ ਚਿੰਤਤ ਨੇ ਜੋ ਦਿਨੋਂ ਦਿਨ ਟੈਂਪਰੇਚਰ ਵੱਧ ਰਿਹਾ ਹੈ। ਟੈਂਪਰੇਚਰ ਪੰਜਾਹ ਤੋਂ ਉੱਤੇ ਟੱਪਣ ਵਾਲਾ ਹੈ। ਕਈ ਸ਼ਹਿਰਾਂ ਦੇ ਵਿੱਚ ਤਕਰੀਬਨ ਸੁਣਿਆ ਹੈ ਵੀ ਟੱਪ ਵੀ ਗਿਆ। ਅਠਤਾਲੀ ਡਿਗਰੀ, ਉਣੰਜਾ ਡਿਗਰੀ ਟੈਂਪਰੇਚਰ ਕਈ ਸ਼ਹਿਰਾਂ ਦਾ ਨਾਪਿਆ ਗਿਆ ਹੈ। ਤੇ ਆਪਾਂ ਪੰਜਾਬ ਵਾਸੀ ਵੀਰੋ ਭਰਾਵੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅਸੀਂ ਵਾਤਾਵਰਨ ਪ੍ਰੇਮੀਆਂ ਨੇ ਇੱਕ ਨਵਾਂ ਢੰਗ ਲੱਭਿਆ ਹੈ। ਜਿਵੇਂ ਵਾਹਿਗੁਰੂ ਹੀ ਸਾਡੇ ਦਿਮਾਗ ਵਿੱਚ ਗੱਲ ਲੈ ਕੇ ਆ ਰਿਹਾ ਹੈ ਬਈ ਆਪਾਂ ਹੁਣ ਅੰਬਾਂ ਦਾ ਮੌਸਮ ਹੈ ਤੇ ਅੰਬ ਲੈਣੇ ਨੇ, ਕਿਲੋ ਦੋ ਕਿਲੋ, ਕਿਲੋ ਕਿਲੋ ਦੋ ਦੋ ਕਿਲੋ ਅੰਬ ਲੈ ਕੇ ਤੁਸੀਂ ਆਪ ਖਾਓ, ਨਾਲੇ ਆਪਣੇ ਬੱਚਿਆਂ ਨੂੰ ਖਿਲਾਓ ਅੰਬ ਖਾ ਕੇ। ਤੇ ਅੰਬਾਂ ਦੀਆਂ ਗੁਠਲੀਆਂ ਨੇ ਜਿਹੜੀਆਂ, ਇੱਦਾਂ ਦੇ ਖਾਲੀ ਪਲਾਟ ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਬਹੁਤ ਹੁੰਦੇ ਨੇ। ਇੱਥੇ ਤੁਸੀਂ ਜਾ ਕੇ ਮਿੱਟੀ ਵਿੱਚ ਦੱਬ ਦੇਣੇ ਨੇ, ਜਾਂ ਜੇ ਤੁਹਾਡੇ ਕੋਲ ਇੰਨਾ ਵੀ ਟਾਈਮ ਨਹੀਂ ਦੱਬਣ ਦਾ, ਤੁਸੀਂ ਜਾਂਦੇ ਜਾਂਦੇ ਗੁਠਲੀ ਅੰਬਾਂ ਦੀ ਖਾਲੀ ਪਲਾਟ ਵਿੱਚ ਸਿੱਟ ਜਾਣੀ ਹੈ ਤੇ ਉੱਥੇ ਅੰਬ ਸਾਉਣ ਦਾ ਮਹੀਨਾ ਆਊਗਾ। ਸਾਉਣ ਦੇ ਮਹੀਨੇ ਵਿੱਚ ਰੱਬ ਨੇ, ਕੁਦਰਤ ਨੇ ਅੰਬ ਆਪੇ ਉਗਾ ਦੇਣੇ ਨੇ। ਇਸੇ ਤਰ੍ਹਾਂ ਤੁਸੀਂ ਜੋ ਅੰਬਾਂ ਦੀਆਂ ਗੁਠਲੀਆਂ ਨੇ, ਨਹਿਰਾਂ ਦੇ ਉੱਤੇ ਜਾਓ, ਨਹਿਰਾਂ ਦੇ ਉੱਤੇ ਜਾ ਕੇ ਲਗਾ ਕੇ ਨਹਿਰਾਂ ਦੇ ਕੰਢਿਆਂ ਦੇ, ਸੜਕਾਂ ਦੇ ਕੰਢਿਆਂ ਦੇ ਉੱਤੇ ਅੰਬਾਂ ਦੀਆਂ ਗੁਠਲੀਆਂ ਸਿੱਟੋ ਤੇ ਅੰਬ ਆਉਣਗੇ। ਅੰਬ ਨਾਲੇ ਤਾਂ ਰਾਹਗੀਰ ਖਾਇਆ ਕਰਨਗੇ, ਨਾਲੇ ਅੰਬਾਂ ਦੀ ਬਹੁਤ ਠੰਡੀ ਹਵਾ ਹੁੰਦੀ ਹੈ। ਇਸ ਤਰ੍ਹਾਂ ਟੈਂਪਰੇਚਰ ਨੂੰ ਆਪਾਂ ਤੀਹ ਡਿਗਰੀ ਆ, ਜੋ ਸਾਡਾ ਵਾਤਾਵਰਨ ਪ੍ਰੇਮੀਆਂ ਦਾ ਟਾਰਗੇਟ ਹੈ ਵੀ ਆਪਾਂ ਪੰਜਾਬ ਦੇ ਵਾਤਾਵਰਨ ਨੂੰ ਤੀਹ ਡਿਗਰੀ ਲੈ ਕੇ ਆਉਣਾ, ਤੇ ਸਾਨੂੰ ਭਰੋਸਾ ਵੀ ਅਸੀਂ ਲੈ ਵੀ ਆਵਾਂਗੇ ਜੇ ਵਾਤਾਵਰਨ ਪ੍ਰੇਮੀ ਜੁੜਨਗੇ। ਤੇ ਮੇਰਾ YouTube ਦੇ ਉੱਤੇ ਚੈਨਲ ਹੈ NatureLover Nasrali, ਉਸ ਨੂੰ ਵੀ ਤੁਸੀਂ ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਸਾਡਾ ਵਾਤਾਵਰਨ ਬਚਾਉਣ ਵਿੱਚ ਯੋਗਦਾਨ ਦੇ ਸਕਦੇ ਹੋ। ਸਾਡਾ ਫੇਸਬੁੱਕ ਤੇ ਪੇਜ ਹੈ ਵਾਤਾਵਰਨ ਪ੍ਰੇਮੀ Nasrali, ਉਸ ਨੂੰ ਵੀ ਤੁਸੀਂ ਲਾਈਕ ਕਰਕੇ ਸਾਡਾ ਵਾਤਾਵਰਨ ਬਚਾਉਣ ਵਿੱਚ ਸਹਿਯੋਗ ਕਰ ਸਕਦੇ ਹੋ, ਯੋਗਦਾਨ ਦੇ ਸਕਦੇ ਹੋ। ਤੇ ਇੰਨੀ ਬੇਨਤੀ ਹੈ, ਅੰਬ ਜ਼ਰੂਰ ਲਓ, ਅੰਬ ਜ਼ਰੂਰ ਲੈ ਕੇ ਖਾ ਕੇ ਗੁਠਲੀਆਂ ਖਾਲੀ ਪਲਾਟਾਂ ਵਿੱਚ, ਨਹਿਰਾਂ ਦੇ ਕੰਢੇ, ਸੜਕਾਂ ਦੇ ਕੰਢਿਆਂ ਤੋਂ ਸੁੱਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।